ਬਾਈ ਜੀ, ਜ਼ਿੰਦਗੀ ਕੱਟਣੀ ਔਰ ਜ਼ਿੰਦਗੀ ਨੂੰ ਗੁਜ਼ਾਰਨਾ ਚੰਗੇ ਤਰੀਕੇ ਦੇ ਨਾਲ, ਦੋਨਾਂ ਸ਼ਬਦਾਂ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ। ਪਰ ਜਿਸ ਜਗ੍ਹਾ ਤੇ ਅਸੀਂ ਅੱਜ ਕਿਸ਼ਤੀ ਦੇ ਵਿੱਚ ਮੌਜੂਦ ਹਾਂ, ਹਾਲਾਤ ਬਹੁਤ ਜ਼ਿਆਦਾ ਮਾੜੇ ਹੈ, ਹਾਲਾਤ ਬਹੁਤ ਬੱਤਰ ਹੈ। ਸਤਲੁਜ ਦਰਿਆ ਨੇ ਜਦੋਂ ਕਹਿਰ ਢਾਇਆ, ਅੱਜ ਇੱਕ ਮਹੀਨਾ ਹੋ ਗਿਆ ਔਰ ਮਹੀਨੇ ਤੋਂ ਬਾਅਦ ਪਾਣੀ ਫਿਰ ਵਧਿਆ ਇੱਥੇ। ਤਾਂ ਮੁੰਡੀ ਸ਼ਹਿਰੀਆਂ ਦੇ ਬਿਲਕੁਲ ਨਜ਼ਦੀਕ ਇੱਕ ਇੱਥੇ ਜੋ ਲੋਕ ਬੈਠੇ ਆ, ਇੱਕ ਡੇਰੇ ਦੇ ਅੰਦਰ ਬੈਠੇ ਆ। ਤਾਂ ਤਸਵੀਰਾਂ ਦੇਖੋ ਕਿ ਇੱਕ ਬਾਥਰੂਮ ਦੀ ਤਸਵੀਰ ਆ, ਕਿੰਨਾ ਕਿੰਨਾ ਇੱਥੇ ਪਾਣੀ ਖੜਾ ਹੈ। ਬਹੁਤ ਹਾਲਾਤ ਚਿੰਤਾਜਨਕ ਹਾਲਾਤ ਆ। ਨਾ ਤਾਂ ਕੋਈ ਇੱਥੇ ਪ੍ਰਸ਼ਾਸਨ ਅਧਿਕਾਰੀ ਪਹੁੰਚਿਆ, ਪਰ ਇੱਕ ਗੱਲ ਜ਼ਰੂਰ ਹੈ ਕਿ ਪ੍ਰਸ਼ਾਸਨ ਨੇ ਕਿਸ਼ਤੀ ਜ਼ਰੂਰ ਦੇ ਦਿੱਤੀ ਹੈ, ਕਿਸ ਦੇ ਜ਼ਰੀਏ ਤੁਸੀਂ ਅੰਦਰ ਵੀ ਜਾ ਸਕਦੇ ਹੋ ਇਹ ਘਰਾਂ ਦੇ ਤੇ ਬਾਹਰ ਵੀ ਆ ਸਕਦੇ ਹੋ। ਤਾਂ ਬਾਈ ਜੀ ਸਾਡੇ ਨਾਲ ਆ। ਵੀਰ ਜੀ, ਹਾਲਾਤ ਬਹੁਤ ਮਾੜੇ ਆ। ਸਭ ਤੋਂ ਪਹਿਲਾ ਸਵਾਲ ਮੇਰਾ ਇਹ ਕਿ ਜਿੱਦਾਂ ਪੂਰੀ ਕਲਾਲੀ ਪਈ ਆ, ਹਾਲਾਤ ਬੜੇ ਮਾੜੇ ਆ, ਤੇ ਜ਼ਿੰਦਗੀ ਕਿੱਦਾਂ ਕੱਟ ਰਹੇ ਹੋ ਜੀ?
ਭਾਜੀ, ਜ਼ਿੰਦਗੀ ਤੁਹਾਨੂੰ ਤੁਸੀਂ ਦੇਖ ਹੀ ਰਹੇ ਹੋ ਕਿੱਦਾਂ ਕੱਟ ਰਹੇ ਆ, ਬਹੁਤ ਜ਼ਿਆਦਾ ਮੁਸੀਬਤ ਆ ਜੀ। ਆਹ ਦੇਖ ਲਓ, ਹੁਣ ਤੁਸੀਂ ਥੋੜ੍ਹੇ ਟਾਈਮ ਪਹਿਲਾਂ ਕਿਸ਼ਤੀ 'ਤੇ ਆਏ ਸੀ ਹੈ ਨਾ, ਦੇਖਿਆ ਪੱਠੇ ਕਿੱਦਾਂ ਲੈ ਕੇ ਅਸੀਂ ਆਏ ਸੀ।
ਭਾਜੀ ਤਾਰ ਤਾਰ ਤਾਰ।
ਤੁਸੀਂ ਦੇਖਿਆ ਹੋਣਾ ਵਾ ਵੀ ਪੱਠੇ ਅਸੀਂ ਲੈ ਕੇ ਕਿਸ਼ਤੀ 'ਤੇ ਆਏ ਹਾਂ।
ਹਾਂਜੀ, ਬਿਲਕੁਲ ਜੀ।
ਹੁਣ ਅਸੀਂ ਸਾਰੇ ਘਰਾਂ ਨੇ ਇੱਕ ਟੋਕਾ ਤਿਆਰ ਕੀਤਾ ਵਾ, ਥੋੜ੍ਹਾ ਬਹੁਤ ਲਾਈਟ ਚੱਲ ਜੁਗਾੜ ਹੈਗਾ ਵਾ, ਲਾਈਟ ਛੱਡੀ ਹੋਈ ਆ। ਉਹ ਹੁਣ ਪੱਠੇ ਕੁਤਰ ਕੇ ਜਾਵਾਂਗੇ, ਸਾਰਾ ਉਹ ਕਿਸ਼ਤੀ ਸਾਡਾ ਪ੍ਰੋਗਰਾਮ ਜੋ ਵੀ ਚੱਲਣਾ ਉਹ ਕਿਸ਼ਤੀ 'ਤੇ ਚੱਲਣਾ ਆ।
ਤੇ ਬਾਈ ਘਰ ਕਿੰਨੇ ਕੁ ਇੱਥੇ ਜੇਕਰ ਮੈਂ ਗੱਲ ਕਰਾਂ ਤਾਂ?
ਔਰ ਸ਼ਾਮ ਨੂੰ ਇੱਥੇ ਅੱਠ ਘਰ ਆ ਭਾਜੀ ਆਪਣੇ ਇੱਥੇ।
ਤੇ ਅੱਠਾਂ ਘਰਾਂ ਦੇ ਵਿੱਚ ਹੀ ਬਰਾਬਰ ਹੀ ਪਾਣੀ ਹੈ ਸਾਰਾ?
ਹਾਂ ਹਾਂ, ਬਰਾਬਰ ਹੀ ਆ, ਜਿੱਦਾਂ ਥੋੜ੍ਹੇ ਜਿਹੇ ਉੱਚੇ ਥਾਂ ਆ ਗਿਆ ਜਿਨ੍ਹਾਂ ਦੇ ਘਰ।
ਇਹ ਸਾਹਮਣੇ ਜੋ ਘਰ ਹੈ,
ਹਾਂ ਹਾਂ, ਇਹ ਥੋੜ੍ਹਾ ਉੱਚਾ ਘਰ ਆ ਗਿਆ ਵਾ, ਆਸੇ ਪਾਸੇ ਸਾਰੇ ਪਾਣੀ ਆ, ਸਿਰਫ ਥੱਲਾ ਹੀ ਸੁੱਕਾ ਆ।
ਕਲਾਲੀ ਇੱਥੇ ਬੜੀ ਜ਼ਿਆਦਾ, ਕਿੱਦਾਂ ਪੂਰਾ ਗੰਦ ਮਚਿਆ, ਸੱਪ ਸੁੱਪ ਤਾਂ ਮੈਨੂੰ ਲੱਗਦਾ ਕਿ ਆਮ ਹੀ ਇੱਥੇ ਆਉਂਦੇ ਹੋਣਗੇ।
ਹਾਂਜੀ ਹਾਂਜੀ, ਸੱਪ ਬਹੁਤ ਜੀ, ਇੱਕ ਦੋ ਦਿਨ ਛੱਡ ਕੇ ਉਹਦੇ ਇੱਕ ਦੋ ਮਾਰੀ ਸੱਪ ਅਸੀਂ ਮਾਰੀ ਜਾਈਦਾ।
ਹਰ ਰੋਜ਼ ਇੱਕ ਦੋ ਸੱਪ ਇੱਥੇ ਆ ਜਾਂਦੇ ਆ।
ਹਾਂਜੀ, ਇੱਕ ਦੋ ਦਿਨ ਛੱਡ ਕੇ ਇੱਕ ਜਾਂ ਦੋ ਸੱਪ ਮਾਰੀ ਦੇਈਦਾ ਜੀ। ਕਿਉਂ ਮਾਰਨੇ ਪੈਂਦੇ, ਨਹੀਂ ਮਾਰੇ ਸਾਨੂੰ ਆਪ ਨੂੰ ਜਾਨ ਦੀ ਸਾਨੂੰ ਖਤਰਾ ਵਾ।
ਬਾਈ ਜੀ, ਦੂਜੀ ਗੱਲ ਹੁੰਦੀ ਹੈ ਕਿ ਇੱਥੇ ਹੁਣ ਤੱਕ ਪ੍ਰਸ਼ਾਸਨ ਦੇ ਵੱਲੋਂ ਕੁਛ ਰਾਹਤ ਦਿੱਤੀ ਗਈ ਹੈ?
ਨਹੀਂ ਜੀ, ਸਿਰਫ ਇੱਕ ਕਿਸ਼ਤੀ ਆ ਜਿਹੜੀ ਪ੍ਰਸ਼ਾਸਨ ਨੇ ਦਿੱਤੀ ਆਪਾਂ ਨੂੰ।
ਤੇ ਲੀਡਰ ਵੀ ਬਹੁਤ ਇੱਥੇ ਆਉਂਦੇ ਹੋਣਗੇ, ਉਹ ਬੰਨਾਂ ਤੇ ਵੀ ਆਉਂਦੇ ਆ, ਇੱਥੇ ਅੰਦਰ ਕਦੀ ਕਿਸੇ ਨੇ ਹਾਲ ਚਾਲ ਪੁੱਛਿਆ?
ਹਾਂਜੀ ਹਾਂਜੀ, ਆਉਂਦੇ ਸੀਗੇ, ਉਹ ਦੇਖਣ ਹੀ ਆਉਂਦੇ ਨੇ, ਗੱਡੀ ਥੋੜ੍ਹਾ ਉਤਰਦੇ ਥੱਲੇ ਕਿਤੇ, ਬਸ ਉਹ ਦੇਖ ਕੇ ਮੌਕਾ ਚੱਲ ਜਾਂਦੇ, ਕੋਈ ਨਹੀਂ ਹੈਲਪ ਕਰਦੇ ਆ ਜੀ, ਅਸੀਂ ਤੁਹਾਡੀ ਸਹਾਇਤਾ ਕਰਾਂਗੇ, ਪਰ ਇਹ ਤਾਂ ਕੀਤਾ ਨਹੀਂ ਕਿਸੇ ਨੇ ਕੁਛ। ਉਹ ਵੀ ਸਾਡੇ ਇੱਕ ਚਾਚੀ ਹੁਣੀ ਸੀਗੇ ਜਿਨ੍ਹਾਂ ਨੇ ਥੋੜ੍ਹੀ ਮੰਗ ਰੱਖੀ ਸੀ ਵੀ ਸਾਡੇ ਪਿੰਡਾਂ ਦਾ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਰਾਸ਼ਨ ਹੀ ਨਹੀਂ ਆ ਰਿਹਾ ਅਤੇ ਨਾ ਹੀ ਸਾਨੂੰ ਕੋਈ ਕਿਸ਼ਤੀ ਵਗੈਰਾ ਜਾਂ ਬੇੜੀ ਦੀ ਸਹੂਲਤ ਹੈਗੀ ਆ। ਉਹ ਸਿਰਫ ਇੱਕ ਵੀਡੀਓ ਦੇਖ ਕੇ DC ਸਾਹਿਬ ਜਲੰਧਰੋਂ ਆਏ ਸੀਗੇ, ਸਪੈਸ਼ਲ ਇਸੇ ਕਰਕੇ ਆਏ ਸੀ, ਤਾਂ ਸਾਡੇ ਬੰਦਿਆਂ ਨੇ ਮੰਗ ਰੱਖੀ ਸੀਗੀ ਮੁੰਡਿਆਂ ਨੇ ਵੀ ਭਾਈ ਜੀ ਸਾਨੂੰ ਇੱਕ ਕਿਸ਼ਤੀ ਲੈ ਕੇ ਦਿਓ ਜਿੱਦਾਂ ਮਰਜ਼ੀ। ਆਹ ਇੱਕ ਛੋਟੀ ਟੂਬ ਦੀ ਦੇਖੀ ਹੋਣੀ ਜਿਹੜੀ ਟਰੈਕਟਰ ਦੇ ਟਾਇਰਾਂ ਵਾਲੀ ਛੋਟੀ ਟੂਬ ਸੀਗੀ, ਉਹਦੇ ਉੱਪਰ ਇੱਕ ਆਹ ਪਿਆ ਵਾ ਆਪਣੇ ਕੋਲ ਫੱਟਾ ਜਿਹਾ ਲਾ ਲਓ, ਇਹਦੇ ਉੱਪਰ ਬੈਠ ਕੇ ਬੱਚਿਆਂ ਨੂੰ ਔਰ ਲੇਡੀਜ਼ ਨੂੰ ਬਿਠਾ ਕੇ ਆਰ ਪਾਰ ਜਾਣਾ ਪੈਂਦਾ ਸੀਗਾ।
ਅੱਛਾ, ਪਹਿਲਾਂ ਵੀ ਜੀ ਕੀਤਾ ਤੁਸੀਂ ਕਿਹੜਾ ਫੱਟੇ ਦੀ ਗੱਲ ਕਰ ਰਹੇ ਹੋ?
ਆਹ ਵਾਲੇ ਥੱਲੇ ਨਹੀਂ ਫੱਟੇ ਪਏ ਜਿਹੜੇ ਹਾਂ ਫਰਿੱਜ ਦਾ ਢੱਕਣ ਜਿਹੜਾ
ਇਹ ਤਾਂ ਬਈ ਇੱਕ ਫਰਿੱਜ ਦਾ ਵਾ ਇਕੱਲਾ। ਇਹ ਫਰਿੱਜ ਦਾ ਢੱਕਣ ਮੈਂ ਕਹਾਂ ਉਹਨੂੰ ਕਹਿੰਦਾ ਇੱਕ ਵਾਰ ਥੋੜ੍ਹਾ ਨੀਚੋਂ ਕਤਾਰ ਆਈ ਹੈ ਜ਼ਰੂਰ।
ਇਹ ਆਪਾਂ ਜਿਹੜੀ ਟੂਬ ਹੁੰਦੀ ਆ ਨਾ ਟਰੈਕਟਰ ਵਾਲੀ ਛੋਟੀ ਟੂਬ, ਉਹਦੇ ਉੱਪਰ ਇਹ ਫਰਿੱਜ ਦਾ ਢੱਕਣ ਰੱਖ ਕੇ ਉੱਪਰ ਬੱਚੇ ਬਿਠਾ ਕੇ ਜਾਂ ਜਿੱਦਾਂ ਲੇਡੀਜ਼ ਉਹਨਾਂ ਨੂੰ ਬਿਠਾ ਕੇ ਆਪ ਪਾਣੀ ਵਿੱਚ ਜਾ ਕੇ ਧੱਕਾ ਲਗਾ ਕੇ ਪਾਰ ਲੈ ਕੇ ਜਾਈਦਾ ਸੀਗਾ।
ਹਾਂਜੀ, ਠੀਕ ਆ। ਉਹ ਤੋਂ ਬਾਅਦ ਇਹ ਕਿਸ਼ਤੀ ਮਿਲੀ ਆ।
ਹਾਂਜੀ, ਇਹ ਸਿਰਫ ਇੱਕ ਹਫ਼ਤਾ ਪਹਿਲਾਂ ਮਿਲੀ, ਇੱਕ ਮਹੀਨੇ ਇੱਦਾਂ ਸਾਡੀ ਆਵਾਜਾਈ ਹੈ ਜੀ ਪਾਣੀ ਵਿੱਚ ਦੀ।
ਤੇ ਬਾਈ ਜੀ, ਜੇ ਉੱਧਰ ਜਾ ਸਕਦੇ ਤਾਂ ਆਪਾਂ ਪਰਲੇ ਘਰ ਵੀ ਦਿਖਾ ਦਈਏ, ਉੱਧਰ ਚੱਲ ਜੂਗੀ ਇਹ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜੀ, ਜ਼ਰੂਰ ਜ਼ਰੂਰ ਲੈ ਕੇ ਜਾਵਾਂਗੇ ਤੁਹਾਨੂੰ ਜੀ।
ਤੇ ਵੀਰ ਜੀ, ਦੂਜੀ ਗੱਲ ਹੈ ਕਿ ਹਲਕਾ ਇੰਚਾਰਜ, MLA, ਬੜੀ ਲੀਡਰਸ਼ਿਪ ਆਉਂਦੀ ਹੈ।
ਹਾਂਜੀ।
ਕਦੀ ਜਦੋਂ ਦੀ ਕਿਸ਼ਤੀ ਮਿਲੀ ਹੈ, ਕਿਸ਼ਤੀ ਦੇ ਜ਼ਰੀਏ ਜਾਂ ਫਿਰ ਟੂਬ ਦੇ ਲੰਘ ਕੇ ਵੀ ਕਿਸੇ ਵੀ ਸਾਧਨ ਦੇ ਜ਼ਰੀਏ ਇੱਥੇ ਤੱਕ ਕਦੇ ਕਿਸੇ ਲੀਡਰ ਨੇ ਪਹੁੰਚ ਕੀਤੀ ਹੈ?
ਨਹੀਂ ਨਹੀਂ ਜੀ, ਨਹੀਂ ਜੀ, ਬੰਨ ਤੋਂ ਦੇਖ ਕੇ ਮੁੜ ਜਾਂਦੇ ਆ, ਇੱਥੇ ਤਾਂ ਕੋਈ ਆਇਆ ਹੀ ਨਹੀਂ।
ਤੇ ਕਦੋਂ ਵੋਟਾਂ ਦਾ ਟਾਈਮ ਸੀ ਉਦੋਂ ਆਉਂਦੇ ਸੀਗੇ?
ਇੱਥੇ ਉਦੋਂ ਤਾਂ ਬਹੁਤ ਆਉਂਦੇ ਸੀ, ਭੱਜੇ ਆਉਂਦੇ ਸੀ, ਅੱਗੜ ਪਿੱਛੜ ਹੀ ਗਏ ਜੀ। ਉਹਦਾ ਦੇਖਣ ਆਉਂਦਾ ਇੱਥੇ ਮੌਕਾ। ਆਹ ਥੋੜ੍ਹੇ ਦਿਨ ਪਹਿਲਾਂ ਜਿਮਨੀ ਚੋਣ ਨਹੀਂ ਹੋਈ ਸਾਡੇ?
ਜਿਮਨੀ ਚੋਣ ਹੋਈ ਹੈ,
ਹਾਂ, ਜਲੰਧਰ ਦੀ ਜਿਹੜੀ, ਫਿਰੋਜ਼ਪੁਰ ਤੱਕ ਪੂਰੇ ਇਲਾਕੇ ਦੇ, ਪੂਰੇ ਪੰਜਾਬ ਦੇ ਲੀਡਰ ਇੱਥੇ ਆਉਂਦੇ ਰਹੇ ਆ ਜੀ।
ਪੂਰੇ ਪੰਜਾਬ ਦੇ ਲੀਡਰ ਇੱਥੇ ਆਉਂਦੇ ਸੀਗੇ, ਅੱਜ ਇੱਥੇ ਕੋਈ ਨਹੀਂ ਪਹੁੰਚਿਆ।
ਹਾਂਜੀ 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 ਹਾਂਜੀ, ਆਉਂਦੇ ਰਹੇ। ਨਹੀਂ ਨਹੀਂ, ਕੋਈ ਨਹੀਂ ਪਹੁੰਚਿਆ। ਸਿਰਫ ਆਉਂਦੇ ਜਿਹੜੇ ਉਹ ਆਪਣੀਆਂ ਫੋਟੋ ਫਾਟੋ ਕਰਾਉਣ ਲਈ। ਹੁਣ ਜਦੋਂ ਪਾਣੀ ਤੋਂ ਬੰਨ ਟੁੱਟਿਆ ਸੀਗਾ ਤਾਂ ਭਗਵੰਤ ਮਾਨ CM ਸਾਹਿਬ ਵੀ ਆਏ ਸੀਗੇ, ਸ਼ਾਇਦ ਤੁਸੀਂ ਦੇਖੀ ਹੋਣੀ ਵੀਡੀਓ।
ਮੈਂ ਬਿਲਕੁਲ ਦੇਖਿਆ ਸੀਗਾ, ਪਜਾਮਾ ਕਹਿੰਦੇ ਮੇਰਾ ਗਿੱਲਾ ਹੋ ਗਿਆ, ਬੜੀ ਵੀਡੀਓ ਵਾਇਰਲ ਹੋਈ
ਹਾਂਜੀ ਹਾਂਜੀ ਹਾਂਜੀ, ਬਸ ਉਹੀ ਬਸ ਦੇਖ ਕੇ ਚਲੇ ਗਏ ਆ। ਉਹਨਾਂ ਕਿਹੜਾ ਕੁਝ ਕੀਤਾ ਆ, ਦੇਖ ਕੇ ਚਲੇ ਗਏ ਆ। ਜੇ ਆਉਣਾ ਹੀ ਨਹੀਂ, ਜੇ ਕੁਝ ਸਵਾਰਨਾ ਹੀ ਨਹੀਂ, ਜਾਂ ਕਿਸੇ ਦਾ ਕੁਝ ਆਪਣੇ ਜਿੱਦਾਂ ਹੁਣ ਸਾਡੇ ਪਾਣੀ ਆਇਆ ਹੋਇਆ, ਜੇ ਸਾਡੀ ਕੋਈ ਹੈਲਪ ਨਹੀਂ ਕਰਨੀ, ਆਉਣ ਦਾ ਫਾਇਦਾ ਵੀ ਕੀ ਉਹਨਾਂ ਦਾ?
ਇੱਥੋਂ।
ਠੀਕ ਆ ਜੀ।
ਤੇ ਬਈ ਦੂਜੀ ਗੱਲ ਕਿ ਹੁਣ ਜਿੱਦਾਂ ਕਿ ਇਹਦੇ ਪਿੱਛੇ ਘਰ ਸੀ, ਅੱਗੇ ਵੀ ਘਰ ਆ, ਤੇ ਕੁਛ ਘਰਾਂ ਨੂੰ ਲੋਕ ਜੰਦਰੇ ਲੱਗੇ ਹੋ ਕਿ ਇੱਥੋਂ ਚੱਲ ਗਏ ਹੋ,
ਹਾਂਜੀ ਹਾਂਜੀ ਹਾਂਜੀ, ਉਹ ਜਿੱਦਾਂ ਹੁਣ ਬੱਚੇ ਹੋ ਗਏ ਜਾਂ ਜੇ ਲੇਡੀਜ਼ ਵਾਰ-ਵਾਰ ਆਉਣ ਜਾਣ ਨਾਲ ਨਾ, ਸਾਡੇ ਚਾਚੇ ਹੋਣ ਵਾਲੇ ਸਾਰੇ ਚਾਚੇ ਸਾਡੇ ਦੇ ਘਰ ਵਾ, ਉਹਨਾਂ ਨੇ ਹਾਂ ਸਾਡੇ ਸਾਰੇ ਆਪਦੇ ਚਾਚੇ ਤਾਏ 8 ਘਰ ਬੈਠੇ ਆ।
ਇਹ ਸਾਰੇ ਰਿਸ਼ਤੇਦਾਰੀਆਂ ਦੇ ਸਾਰੇ
ਇਹ ਸਿਰਫ ਇਸੇ ਕਰਕੇ ਗਏ ਇੱਥੋਂ ਵੀ ਸਾਨੂੰ ਰੋਜ਼ ਦੀ ਆਉਣ ਜਾਣ ਦਿੱਕਤ ਬਹੁਤ ਹੋ ਰਹੀ ਆ, ਵੀ ਰੋਜ਼ ਪਾਣੀ ਵਿੱਚ ਦੀ ਟਿਊਬ ਦੇ ਉੱਪਰ ਹੀ ਬੈਠ ਜਾਣਾ ਹੈ ਤਾਂ ਰਿਸਕੀ, ਬਹੁਤ ਲੰਘਣਾ ਔਖਾ ਸੀਗਾ।
ਲੰਘਣਾ ਔਖਾ ਹੋ ਜਾਂਦਾ।
ਇਸੇ ਕਰਕੇ ਚਲੇ ਗਏ, ਭੇਜਤੇ ਸਾਡੇ ਸਾਰੇ ਚਾਚੇ ਉਹਨਾਂ ਨੇ ਭੇਜਤੇ, ਚਾਚੀ ਉਹਨਾਂ ਨੂੰ ਬੱਚੇ ਭੇਜਤੇ। ਸਾਡੇ ਵੀ ਆ ਭਰਾ ਹੈਗੇ ਆ, ਭਰਾ ਦੇ ਬੱਚੇ ਹੋ ਗਏ, ਸਿਰਫ ਆ ਮੁੰਡੇ ਜਿਹੜੇ ਜਾਂ ਸਾਡੇ ਭਰਾ ਲਾਲਾ, ਇਹੀ 4-5 ਬੰਦੇ ਹੈਗੇ ਆ ਜਿਹੜੇ ਚੱਲ ਮਾੜਾ ਮੋਟਾ ਘਰ ਦੀ ਰਾਖੀ ਕਰਨੀ ਬੈਠੇ ਆ।
ਤੇ ਬਾਈ ਦੂਜੀ ਇੱਕ ਹੋਰ ਗੱਲ ਆ, ਜਿਸ ਜਗ੍ਹਾ ਤੇ ਆਪਾਂ ਖੜੇ ਹਾਂ ਅੱਜ ਇੱਥੇ ਪਾਣੀ ਹੈ, ਤੇ ਕਦੋਂ ਪਾਣੀ ਦਰਿਆ ਦਾ ਨਹੀਂ ਸੀ ਆਇਆ, ਇੱਥੇ ਕੋਈ ਫਸਲ ਬੀਜੀ ਹੋਈ ਸੀ ਉਦੋਂ?
ਹਾਂਜੀ ਹਾਂਜੀ ਹਾਂਜੀ, ਇੱਥੇ ਝੋਨਾ ਸੀਗਾ ਜੀ, ਇੱਥੇ ਝੋਨਾ ਲੱਗਦਾ, ਸਾਰਾ ਕੁਝ ਹੁੰਦਾ, ਕਣਕ ਵੀ ਹੁੰਦੀ ਆ
ਇੱਥੇ ਝੋਨਾ ਸੀਗਾ। ਤੇ ਅੱਜ ਜੇਕਰ ਆਪਾਂ ਪਾਣੀ ਦੀ ਗੱਲ ਕਰੀਏ ਤਾਂ ਇੱਥੇ ਕਿੰਨੇ ਕਿੰਨੇ ਫੁੱਟ ਪਾਣੀ ਹੈ?
ਇੱਥੇ ਜੀ। ਮੇਰੇ ਹਿਸਾਬ ਨਾਲ ਦੇਖੋ ਤੁਸੀਂ ਆ 10, ਤਕਰੀਬਨ 10-11 ਫੁੱਟ ਪਾਣੀ ਖੜਾ ਜੇ ਵੀ।
ਅੱਜ 10-11 ਫੁੱਟ ਪਾਣੀ ਹੈ।
ਹਾਂਜੀ, 10-11 ਫੁੱਟ ਪਾਣੀ ਅਜੇ ਵੀ ਖੜਾ ਜੀ। ਆਹ ਦੇਖ ਲਓ ਜੀ, ਇੱਕ ਘਰ ਦੇ ਹਾਲਾਤ ਦੇਖੋ। ਆਹ ਹੁਣ ਥੱਲੇ ਦੇ ਉੱਪਰ ਦੀ ਜਾ ਕੇ ਪਾਣੀ ਹੁਣ ਪਿੱਛੇ ਮੁੜਨ ਲੱਗ ਗਿਆ, ਥੋੜ੍ਹਾ ਜਿਹਾ ਘੱਟ ਗਿਆ।
ਇਹ ਸਵੇਰੇ ਪਾਣੀ ਚੜ੍ਹਿਆ ਸੀ ਕਿ ਜੇ ਕੱਲ੍ਹ ਚੜ੍ਹਿਆ ਪਾਣੀ ਇੱਥੇ
ਨਹੀਂ, ਕੱਲ੍ਹ ਪਰਸੋਂ ਸ਼ਾਮਾਂ ਚੜ੍ਹਨ ਲੱਗਿਆ ਸੀਗਾ, ਪਰਸੋਂ ਸ਼ਾਮਾਂ ਚੜ੍ਹਨ ਲੱਗਾ ਸੀ, ਕੱਲ੍ਹ ਸਾਰਾ ਦਿਨ ਪਾਣੀ ਚੜ੍ਹੀ ਗਿਆ ਵਾ। ਇੱਕ ਵਾਰੀ ਬਿਲਕੁਲ ਥੱਲੇ ਸੁੱਕੇ ਹੋ ਗਏ ਸੀ ਸਾਰੇ, ਘਰ ਦਾ ਵਿਹੜਾ ਬਿਲਕੁਲ ਸਹੀ ਹੋ ਗਿਆ ਸੀਗਾ।
ਤੇ ਦੁਬਾਰਾ ਪਾਣੀ ਆਇਆ ਇੱਥੇ?
ਰੋਟੀ, ਹਾਂਜੀ, ਰੋਟੀ ਪਾਣੀ ਜੁਗਾੜ ਸਾਰਾ ਕੰਮ ਘਰੇ ਕਰਨ ਲੱਗ ਗਏ ਸੀਗੇ। ਦੁਬਾਰਾ ਫਿਰ ਪਰਸੋਂ ਸ਼ਾਮਾਂ ਨੂੰ ਪਾਣੀ ਚੜ੍ਹਨ ਲੱਗਾ ਤੇ ਕੱਲ੍ਹ ਸਾਰਿਆਂ ਦੇ ਉਹ ਦੇਖੇ ਉੱਧਰ ਜਾ ਕੇ ਦੇਖ ਕੇ ਆਏ ਹੋਣੇ ਆ, ਕਮਰੇ ਅੰਦਰ ਪਾਣੀ ਖੜਾ ਵਾ, ਸਾਰਿਆਂ ਦੇ ਬਾਹਰ ਵਿਹੜੇ 'ਚ ਪਾਣੀ ਖੜਾ।
ਬਿਲਕੁਲ ਜੀ, ਹਾਂਜੀ। ਤੇ ਬਾਈ ਜੀ ਸਾਹਮਣੇ ਇੱਕ ਘਰ ਆ, ਇੱਥੇ ਕੀ ਇਹ ਪਸ਼ੂਆਂ ਵਾਲਾ ਵਿਹੜਾ ਸੀ ਜਾਂ ਕੀ ਸੀ?
ਹਾਂਜੀ ਹਾਂਜੀ, ਇਹ ਪਸ਼ੂਆਂ ਵਾਲਾ ਸ਼ੈੱਡ ਸੀਗਾ।
ਇਹ ਪਸ਼ੂਆਂ ਵਾਲਾ ਸੀਗਾ ਤੇ ਇਹ ਸਾਰੇ ਡੁੱਬੇ ਹੋਇਆ।
ਹਾਂਜੀ ਬਿਲਕੁਲ ਜੀ।
ਤੇ ਦੂਜੀ ਗੱਲ ਬਾਈ ਜੀ, ਘਰਾਂ ਦੇ ਵਿੱਚ ਇੱਕ ਵੱਡੀ ਦਰਾੜ ਆਈ ਹੋਈ ਸਾਹਮਣੇ ਉਹ,
ਇੱਥੇ ਜੀ ਘੱਟ ਤੋਂ ਘੱਟ 8 ਫੁੱਟ ਉੱਚੀ ਕੰਧ ਸੀਗੀ ਦੀਵਾਰ, 8 ਫੁੱਟ ਉੱਚੀ ਕੰਧ ਸੀਗੀ ਜਿਹੜੀ ਪਾਣੀ ਦੇ ਆਉਣ ਕਰਕੇ ਡਿੱਗੀ ਆ ਸਰ।
ਠੀਕ ਹੈ, ਉਹ ਸਾਰੇ ਡਿੱਗ ਗਿਆ। ਤਾਂ ਤੁਸੀਂ ਇਹ ਘਰਾਂ ਦੀਆਂ ਤਸਵੀਰਾਂ ਦੇਖ ਸਕਦੇ ਹੋ, ਸਾਹਮਣੇ ਫਰੰਟ ਦੀ ਤਸਵੀਰ ਦੇਖੋ ਕਿ ਹਾਲਾਤ ਕਿਸ ਤਰ੍ਹਾਂ, ਹਾਲਾਤ ਮਾੜੇ ਆ।
ਹਾਂਜੀ ਹਾਂਜੀ।
ਪਾਣੀ ਵਾਲਾ ਕਿੰਨਾ ਕਿੰਨਾ ਪਾਣੀ ਹੈ ਤੇ ਟੋਕਾ ਖੜਾ ਪੱਠੇ ਕੁਤਰਨ ਦੇ ਲਈ, ਪਰ ਇੱਥੇ ਨਾ ਤਾਂ ਮੱਝਾਂ ਤੇ ਨਾ ਇੱਥੇ ਕੋਈ ਪੱਠੇ ਆ, ਕਿਉਂਕਿ ਸਾਰੇ ਜੋ ਮਾਲ ਪਸ਼ੂ ਸਾਰਾ ਉਹ ਬੰਨ੍ਹ ਦੇ ਉੱਪਰ ਬੰਨ੍ਹਿਆ ਹੋਇਆ। ਤਾਂ ਹਾਲਾਤ ਆਪਣੇ ਆਪ 'ਚ ਇੱਕ ਚਿੰਤਾਜਨਕ ਹੈ। ਇਹ ਦੇਖੋ ਕਿ ਇਹ ਇੱਕ ਜੋ ਇਹਨੂੰ ਪੰਜਾਬੀ ਭਾਸ਼ਾ 'ਚ ਕਹਿੰਦੇ ਕਿ ਬਾਈ ਜੀ ਵਾਂਝ ਹੀ ਕਿਹਾ ਜਾਂਦਾ ਇਹਨੂੰ।
ਹਾਂਜੀ ਹਾਂਜੀ, ਵਾਂਝੀ ਕਹਿ ਲਓ ਜੀ।
ਤੇ ਇਹ ਉਹ ਵਾਂਝਾ ਤੇ ਕਦੋਂ ਬਾਈ ਜੀ ਲਾਉਂਦਾ ਤਕਰੀਬਨ 8-10 ਫੁੱਟ ਥੱਲੇ ਡੁੱਬ ਜਾਂਦਾ, ਤਾਂ ਉਸ ਤੋਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਇਸ ਜਗ੍ਹਾ ਤੇ ਕਿੰਨਾ ਕਿੰਨਾ ਪਾਣੀ ਹੈ। ਮੇਰੇ ਪਿੱਛੇ ਦੇ ਤਸਵੀਰਾਂ 'ਚ ਬਾਈ ਜੀ ਇਹ ਕਿਸ਼ਤੀ ਚਲਾ ਰਿਹਾ ਤਾਂ ਪਾਣੀ ਪਾਣੀ ਹੈ। ਇੱਧਰ ਵੀ ਤੁਸੀਂ ਦੇਖ ਲਓ, ਇੱਧਰ ਵੀ ਪਾਣੀ ਹੈ ਤੇ ਅੱਗੇ ਵੀ ਪਾਣੀ ਪਾਣੀ, ਹਰ ਇੱਕ ਪਾਸੇ ਤੁਹਾਨੂੰ ਪਾਣੀ ਪਾਣੀ ਨਜ਼ਰ ਆਵੇਗਾ। ਜਦੋਂ ਕਿ ਬੀਤੇ ਇੱਕ ਮਹੀਨਾ ਪਹਿਲਾਂ ਪਾਣੀ ਆਇਆ ਸੀ ਤੇ ਪਾਣੀ ਤਾਂ ਜੀ ਉਹੀ ਨਹੀਂ ਸੀ ਸੁੱਕਿਆ, ਤੇ ਫਿਰ ਦਰਿਆ ਦੀ ਆਫਤ ਆਈ ਤੇ ਫਿਰ ਉਸ ਤੋਂ ਬਾਅਦ ਬਾਈ ਕਿੰਨਾ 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 ਪਾਣੀ ਹੁਣ ਵਧਿਆ ਇੱਥੇ?
ਇੱਥੇ ਪਾਣੀ ਜਿੱਦਾਂ ਪਹਿਲਾਂ ਸੀਗਾ, ਇਸ ਤੋਂ ਪਾਣੀ ਵੱਧ ਸੀਗਾ ਉਹ। ਇਸ ਤੋਂ ਪਾਣੀ ਘੱਟ ਤੋਂ ਘੱਟ 3 ਜਾਂ 4 ਫੁੱਟ, 4 ਫੁੱਟ ਪਾਣੀ ਇਸ ਤੋਂ ਜ਼ਿਆਦਾ ਸੀਗਾ ਪਹਿਲਾਂ।
ਵੱਧ ਸੀਗਾ।
ਤੇ ਹੁਣ ਜਦੋਂ ਪਾਣੀ ਇੱਕ ਵਾਰੀ ਉਤਰ ਗਿਆ, ਹੁਣ 3 ਫੁੱਟ, 3.5 ਫੁੱਟ ਪਾਣੀ ਫੇਰ ਹੋਰ ਵੱਧ ਗਿਆ, ਜਿਨ੍ਹਾਂ ਕਰਕੇ ਸਾਰੇ ਘਰਾਂ 'ਚ ਪਾਣੀ ਵੜ ਗਿਆ।
ਤਾਂ ਇਹ ਹਾਲਾਤ ਬੱਤਰ ਤੋਂ ਬੱਤਰ ਆ, ਸਾਰੇ ਘਰ ਪਾਣੀ ਦੇ ਵਿੱਚ ਡੁੱਬੇ ਹੋਏ ਆ। ਤਾਂ ਬਾਈ ਜੀ ਕੋਈ ਖਾਸ ਵੈਸੇ ਪ੍ਰਸ਼ਾਸਨ ਨੇ ਕਿਸ਼ਤੀ ਤੱਕ ਦੇਤੀ ਹੈ, ਕੋਈ ਖਾਸ ਅਪੀਲ ਕਰਨੀ ਚਾਹੋ?
ਹਾਂਜੀ
ਬਹੁਤ ਸਾਰੀਆਂ ਸੰਗਤਾਂ ਦੇਖ ਰਹੀਆਂ ਹੋਣਗੀਆਂ, ਬਹੁਤ ਸਾਰੇ ਸੰਸਥਾਵਾਂ ਵੀ ਆ, ਕੋਈ ਪ੍ਰਸ਼ਾਸਨ ਨੂੰ ਤੁਹਾਡੇ ਵੱਲੋਂ?
ਹਾਂਜੀ, ਸਾਡੇ ਵੱਲੋਂ ਇਹੀ ਆ ਜੀ, ਇੱਕ ਤਾਂ ਨਾ ਚਲੋ ਪ੍ਰਸ਼ਾਸਨ ਨੇ ਕਰਨਾ ਤਾਂ ਆਪਣੀ ਮਰਜ਼ੀ ਆ, ਹੋ ਸਕੇ ਤਾਂ ਸਾਨੂੰ ਇੱਕ ਆਹ ਪੂਰੇ ਚੌਂਕ 'ਚ ਇੱਕ ਵੱਡਾ ਬੋਰ ਕਰਵਾ ਕੇ ਦਿੱਤਾ ਜਾਵੇ, ਤਾਂ ਕਿ ਸਾਨੂੰ ਪਾਣੀ ਪੀਣ ਦੀ ਆਹ ਜਿਹੜੇ ਪਾਣੀ ਪੀਣ ਦੀ ਬਹੁਤ ਵੱਡੀ ਦਿੱਕਤ ਆ ਜੀ।
ਹਾਂਜੀ, ਪੀਣ ਦੇ ਪਾਣੀ ਦੀ ਦਿੱਕਤ ਆ,
ਅਸੀਂ ਹੁਣ ਇੱਥੋਂ 4-5 5 ਕਿਲੋਮੀਟਰ, ਸਾਡੇ ਇੱਥੋਂ ਹੈਗਾ ਤਕਰੀਬਨ 5 ਕਿਲੋਮੀਟਰ ਦੂਰੀ 'ਤੇ ਪਿੰਡ ਨਾਲਾ, ਉੱਥੋਂ ਪਾਣੀ ਪੀਣ ਨੂੰ ਲੈ ਕੇ ਆਈਦਾ, ਉੱਥੋਂ ਪਾਣੀ ਪੀਣ ਨੂੰ ਲੈ ਕੇ ਆਈਦਾ। ਪਹਿਲਾਂ ਜਿਹੜਾ ਸੀਗਾ ਥੋੜ੍ਹਾ ਬਹੁਤਾ ਸਟੋਰ ਕੀਤਾ ਸੀ, ਜਿਹੜਾ ਪਹਿਲਾਂ ਲੋਕ ਪਿੰਡਾਂ ਵਾਲੇ ਦੇ ਗਏ ਸੀ ਆ ਬੋਤਲਾਂ ਵਾਲਾ ਪਾਣੀ, ਉਹ ਯੂਜ਼ ਕਰਦੇ ਰਹੇ। ਹੁਣ ਤਕਰੀਬਨ ਉਹ ਵੀ ਖਤਮ ਹੋ ਗਏ ਆ। ਹੁਣ ਸਾਨੂੰ ਇੱਥੋਂ ਜਾ ਕੇ ਬੰਨ 'ਤੇ ਮੋਟਰ ਖੜ੍ਹੇ ਹੁੰਦੇ ਆ, ਫਿਰ ਨਲੋਂ ਜਾ ਕੇ ਪਾਣੀ ਲਿਆਉਣਾ ਹੁੰਦਾ, ਉਹੀ ਪਾਣੀ ਪੀਦਾ। ਸਿਰਫ ਇਹੀ ਸਾਡੀ ਸਭ ਤੋਂ ਵੱਡੀ ਮੰਗ ਆ, ਸਾਨੂੰ ਚੌਂਕ 'ਚ ਲਿਆ ਕੇ ਇੱਕ ਬੋਰ ਕਰਵਾ ਕੇ ਦਿੱਤਾ ਜਾਏ।
ਬੋਰ ਕਰਾਤਾ ਜਾਵੇ।
ਹਾਂਜੀ, ਡੂੰਘੇ ਬੋਰ ਦਾ ਪਾਣੀ ਦਾ ਬੋਰ ਕਰਵਾ ਕੇ ਦਿੱਤਾ ਜਾਵੇ, ਚਾਹੇ ਉਹ 'ਤੇ ਮੋਟਰ ਲੱਗ ਜਾਏ, ਚਾਹੇ ਨਲਕਾ ਲੱਗ ਦੇਵੇ। ਸਾਨੂੰ ਘੱਟ ਤੋਂ ਘੱਟ 6 ਮਹੀਨੇ ਪਾਣੀ ਦੀ ਦਿੱਕਤ ਆਉਂਦੀ ਰਹਿਣੀ ਆ ਜੀ। ਹੁਣ ਸਾਰੇ ਬੋਰਾਂ 'ਚ ਪਾਣੀ ਅੰਦਰ ਚਲੇ ਗਿਆ, ਗੰਦਾ ਪਾਣੀ ਬਹੁਤ ਛੇਤੀ ਸਾਫ਼ ਨਹੀਂ ਹੋਣਾ ਗਾ।
ਤਾਂ ਪ੍ਰਸ਼ਾਸਨ ਦੇ ਮੂੰਹ ਤੇ ਇੱਥੇ ਇੱਕ ਵੱਡੀ ਚਪੇੜ ਹੈ। ਪ੍ਰਸ਼ਾਸਨ ਨੂੰ ਜਿੰਨੀਆਂ ਲਾਹਨਤਾਂ ਪਾਈਆਂ ਜਾਣ ਇੱਥੇ ਉਨੀਆਂ ਥੋੜ੍ਹੀਆਂ, ਕਿਉਂਕਿ ਜਿੱਥੇ ਡਿਜੀਟਲ ਇੰਡੀਆ ਦੀ ਗੱਲ ਕੀਤੀ ਜਾਂਦੀ ਹੈ, ਜਿੱਥੇ ਮੁਆਵਜ਼ਿਆਂ ਦੀ ਗੱਲ ਕੀਤੀ ਜਾਂਦੀ ਹੈ, ਇੱਥੇ ਨਾ ਤਾਂ ਕੋਈ ਗਰਦੌਰੀਆਂ ਹੋਈਆਂ ਤੇ ਨਾ ਕਿਸੇ ਨੂੰ ਕੋਈ ਮੁਆਵਜ਼ਾ ਮਿਲਿਆ। ਤੇ ਲੋਕ ਪਾਣੀ ਪੀਣ ਵਾਲਾ ਜੋ ਪਾਣੀ ਹੈ ਉਹ ਵੀ ਕਹਿੰਦੇ ਆ ਕਿ ਪਾਣੀ ਦੀ ਲੋੜ ਹੈ, ਇੱਕ ਨਲਕੇ ਦੀ ਮੰਗ ਹੈ, ਇੱਕ ਇੱਥੇ ਬੋਰ ਦੀ ਡਿਮਾਂਡ ਕੀਤੀ ਗਈ ਹੈ। ਪਰ ਦੇਖਣਾ ਇਹ ਹੋਵੇਗਾ ਕਿ ਪ੍ਰਸ਼ਾਸਨ ਹੈ ਕੋਈ ਮਾੜੀ ਮੋਟੀ ਸੁਣਦਾ ਹੈ, ਕੋਈ ਵੱਡੀ ਮੰਗ ਨਹੀਂ ਹੈ ਪ੍ਰਸ਼ਾਸਨ ਦੇ ਲਈ, ਕੋਈ ਇੱਥੇ ਬੋਰ ਹੁੰਦਾ ਜਾਂ ਫਿਰ ਆਉਣ ਵਾਲਾ ਟਾਈਮ ਵੀ ਇਹਨਾਂ ਦਾ ਪਾਣੀ ਦੇ ਵਿੱਚ ਹੀ ਗੁਜ਼ਰੇਗਾ। ਕੈਮਰਾਮੈਨ ਮਨਜੀਤ ਨੇ ਹਰਦੀਪ, NNR news, ਦਰਿਆ ਸਤਲੁਜ।